ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ ਧੰਮਪਦ, Parminder Sodhi ਜੀ ਦੁਆਰਾ ਪੰਜਾਬੀ ਅਨੁਵਾਦ। ਚੰਗਾ ਤੇ ਬੁਰਾ। ਚੰਗੇ ਕੰਮ ਕਰਨ ਵਿੱਚ ਦੇਰੀ ਨਾ ਕਰੋ, ਬੁਰੇ ਕੰਮਾਂ ਤੋਂ ਮਨ ਨੂੰ ਦੂਰ ਰੱਖੋ। ਜੋ ਚੰਗੇ ਕੰਮ ਕਰਨ ਵੇਲੇ ਸੁਸਤ ਹੋ ਜਾਵੇ, ਉਸ ਦਾ ਮਨ ਬੁਰੇ ਕੰਮਾਂ 'ਚ ਰੁਚੀ ਲੈਣ ਲੱਗਦਾ ਹੈ। ਜੇ ਕੋਈ ਬੰਦਾ ਮਾੜਾ ਕੰਮ ਕਰ ਬੈਠੇ ਤਾਂ ਉਸ ਨੂੰ ਦੁਬਾਰਾ ਇਸ ਤਰ੍ਹਾਂ ਕਰਨ ਤੋਂ ਵਰਜਣਾ ਚਾਹੀਦਾ ਹੈ। ਉਸ ਨੂੰ ਮੰਦੇ ਕੰਮਾਂ 'ਚੋਂ ਸੁਆਦ ਲੈਣ ਤੋਂ ਰੋਕਣਾ ਚਾਹੀਦਾ ਹੈ। ਮਾੜੇ ਕੰਮ ਕਰਨ ਵਾਲੇ ਨੂੰ ਆਖਰ 'ਚ ਦੁੱਖ ਹੀ ਹਾਸਲ ਹੁੰਦੇ ਹਨ। ਜੇ ਕੋਈ ਬੰਦਾ ਚੰਗਾ ਹੋਵੇ, ਜੇ ਕੋਈ ਬੰਦਾ ਚੰਗਾ ਕੰਮ ਕਰੇ ਤਾਂ ਉਸ ਨੂੰ ਬਾਰ-ਬਾਰ ਇਸ ਤਰ੍ਹਾਂ ਕਰਨ ਲਈ ਪ੍ਰੇਰਨਾ ਦੇਣੀ ਚਾਹੀਦੀ ਹੈ। ਉਸ ਨੂੰ ਚੰਗੇ ਕੰਮਾਂ 'ਚ ਖੁਸ਼ੀ ਲੈਣ ਦੇਵੋ। ਚੰਗਾ ਕੰਮ ਕਰਨ ਵਾਲੇ ਨੂੰ ਆਖਰ ਵਿੱਚ ਸੁੱਖ ਹਾਸਲ ਹੁੰਦਾ ਹੈ। ਬੁਰਾ ਕੰਮ ਕਰਨ ਵਾਲਾ ਮਨੁੱਖ ਬੁਰਾਈ ਦਾ ਨਤੀਜਾ ਸਾਹਮਣੇ ਆਉਣ ਤੱਕ ਖੁਸ਼ਫਹਿਮੀ 'ਚ ਡੁੱਬਿਆ ਰਹਿੰਦਾ ਹੈ, ਪਰ ਜਦ ਬੁਰੇ ਕੰਮ ਦਾ ਨਤੀਜਾ ਸਾਹਮਣੇ ਆਉਂਦਾ ਹੈ ਤਾਂ ਉਸ ਨੂੰ ਆਪਣੀ ਬੁਰਾਈ ਦਾ ਅਹਿਸਾਸ ਹੁੰਦਾ ਹੈ। ਚੰਗੇ ਕੰਮ ਕਰਨ ਵਾਲਾ ਮਨੁੱਖ ਚੰਗਿਆਈ ਦਾ ਨਤੀਜਾ ਸਾਹਮਣੇ ਆਉਣ ਤੱਕ ਦੁੱਖ ਭੋਗਦਾ ਲੱਗਦਾ ਹੈ, ਪਰ ਜਦ ਚੰਗੇ ਕੰਮਾਂ ਦਾ ਨਤੀਜਾ ਸਾਹਮਣੇ ਆਉਂਦਾ ਹੈ ਤਾਂ ਉਸ ਨੂੰ ਆਪਣੀ ਚੰਗਿਆਈ ਦਾ ਅਹਿਸਾਸ ਹੁੰਦਾ ਹੈ। ਛੋਟੀ-ਮੋਟੀ ਬੁਰਾਈ ਵੀ ਆਪਣੇ ਅੰਦਰ ਨਾ ਵੜਨ ਦੇਵੋ। ਇਹ ਨਾ ਸੋਚੋ ਕਿ ਮਾੜੀ-ਮੋਟੀ ਬੁਰਾਈ ਕਰਨ ਨਾਲ ਕੁਝ ਨਹੀਂ ਵਿਗੜਦਾ। ਜਿਵੇਂ ਬੂੰਦ-ਬੂੰਦ ਕਰਕੇ ਘੜਾ ਭਰ ਜਾਂਦਾ ਹੈ, ਉਵੇਂ ਹੀ ਮੂਰਖ ਥੋੜ੍ਹਾ-ਥੋੜ੍ਹਾ ਕਰਕੇ ਆਪਣੇ ਅੰਦਰ ਬੁਰਾਈਆਂ ਦਾ ਢੇਰ ਇਕੱਠਾ ਕਰ ਲੈਂਦਾ ਹੈ। ਛੋਟੀ-ਮੋਟੀ ਚੰਗਿਆਈ ਕਰਨ ਤੋਂ ਝਿਜਕ ਨਾ ਕਰੋ। ਇਹ ਨਾ ਸੋਚੋ ਕਿ ਮਾੜਾ-ਮੋਟਾ ਚੰਗਾ ਕੰਮ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਜਿਵੇਂ ਬੂੰਦ-ਬੂੰਦ ਕਰਕੇ ਘੜਾ ਭਰ ਜਾਂਦਾ ਹੈ, ਉਵੇਂ ਹੀ ਸਿਆਣਾ ਆਦਮੀ ਥੋੜ੍ਹਾ-ਥੋੜ੍ਹਾ ਕਰਕੇ ਆਪਣੇ ਅੰਦਰ ਚੰਗਿਆਈਆਂ ਦਾ ਢੇਰ ਇਕੱਠਾ ਕਰ ਲੈਂਦਾ ਹੈ। ਜਿਵੇਂ ਕੋਈ ਅਮੀਰ ਆਪਣੇ ਰਖਵਾਲਿਆਂ ਦੀ ਮਦਦ ਨਾਲ ਖਤਰੇ ਵਾਲਾ ਰਾਹ ਪਾਰ ਲੰਘ ਜਾਂਦਾ ਹੈ, ਜਾਂ ਫਿਰ ਜਿਵੇਂ ਕੋਈ ਬੰਦਾ ਆਪਣੇ ਜੀਵਨ ਨੂੰ ਬਚਾਉਣ ਲਈ ਜ਼ਹਿਰ ਪੀਣ ਤੋਂ ਗੁਰੇਜ਼ ਕਰਦਾ ਹੈ, ਉਵੇਂ ਹੀ ਮਨੁੱਖ ਨੂੰ ਬੁਰਾਈ ਤੋਂ ਬਚ ਕੇ ਚੱਲਣਾ ਚਾਹੀਦਾ ਹੈ। ਜ਼ਖਮ ਰਹਿਤ ਸਰੀਰ ਨੂੰ ਜ਼ਹਿਰ ਛੂਹ ਵੀ ਲਵੇ ਤਾਂ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਇਸ ਲਈ ਜਿਸ ਮਨੁੱਖ ਦੇ ਹੱਥ 'ਤੇ ਕੋਈ ਜ਼ਖਮ ਨਾ ਹੋਵੇ, ਉਸ ਨੂੰ ਜ਼ਹਿਰ ਚੁੱਕਣ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਬਿਲਕੁਲ ਇਸੇ ਤਰ੍ਹਾਂ ਚੰਗੇ ਮਨ ਵਾਲੇ ਦਾ ਬੁਰਾਈ ਵੀ ਕੁਝ ਨਹੀਂ ਵਿਗਾੜ ਸਕਦੀ। ਜੇ ਕੋਈ ਮੂਰਖ ਆਦਮੀ ਕਿਸੇ ਨੇਕ ਤੇ ਸਾਫ਼ ਦਿਲ ਵਾਲੇ ਬੰਦੇ ਨਾਲ ਬੁਰਾ ਕਰੇ ਤਾਂ ਸਮਝੋ ਬੁਰਾਈ ਦਾ ਫਲ ਉਸ ਨੂੰ ਖੁਦ ਭੁਗਤਣਾ ਪੈਂਦਾ ਹੈ। ਇਹ ਉਸੇ ਤਰ੍ਹਾਂ ਹੁੰਦਾ ਹੈ ਜਿਵੇਂ ਹਵਾ 'ਚ ਧੂੜ ਉਡਾਉਣ ਵਾਲਾ ਆਪ ਹੀ ਇਸ ਧੂੜ ਦਾ ਸ਼ਿਕਾਰ ਹੋ ਜਾਂਦਾ ਹੈ।
ਲੋਕ ਇਸ ਧਰਤੀ ਤੇ ਜਨਮ ਲੈਂਦੇ ਹਨ। ਬੁਰੇ ਕਰਮ ਕਰਨ ਵਾਲੇ ਨਰਕਾਂ ਵਿੱਚ ਅਤੇ ਨੇਕੀ ਕਰਨ ਵਾਲੇ ਸਵਰਗਾਂ ਵਿੱਚ ਚਲੇ ਜਾਂਦੇ ਹਨ, ਪਰ ਵਿਕਾਰਹੀਨ ਭਾਵ ਸ਼ੁੱਧ ਬੁੱਧੀ ਵਾਲੇ ਲੋਕ ਨਿਰਵਾਣ ਨੂੰ ਪ੍ਰਾਪਤ ਹੋ ਜਾਂਦੇ ਹਨ। ਕੋਈ ਆਦਮੀ ਭਾਵੇਂ ਅਸਮਾਨਾਂ 'ਚ, ਭਾਵੇਂ ਸਮੁੰਦਰ ਦੀਆਂ ਤਹਿਆਂ 'ਚ ਤੇ ਭਾਵੇਂ ਪਰਬਤਾਂ ਦੀਆਂ ਕੁੰਦਰਾਂ ਵਿੱਚ ਜਾ ਲੁਕੇ, ਪਰ ਤਾਂ ਵੀ ਉਸ ਦੇ ਬੁਰੇ ਕਰਮ ਉਸ ਦਾ ਪਿੱਛਾ ਨਹੀਂ ਛੱਡਦੇ। ਕੋਈ ਆਦਮੀ ਭਾਵੇਂ ਅਸਮਾਨਾਂ ਵਿੱਚ, ਭਾਵੇਂ ਸਮੁੰਦਰ ਦੀਆਂ ਤਹਿਆਂ ਵਿੱਚ ਤੇ ਭਾਵੇਂ ਪਰਬਤਾਂ ਦੀਆਂ ਕੁੰਦਰਾਂ ਵਿੱਚ ਜਾ ਲੁਕੇ, ਪਰ ਤਾਂ ਵੀ ਉਹ ਮੌਤ ਦੀ ਤਾਕਤ ਤੋਂ ਬਚ ਨਹੀਂ ਸਕਦਾ। ਧੰਨਵਾਦ।